ਬਾਪੂ ਜੀ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਜਾਣਾ ਬਾਪੂ ਜੀ ਮੈਂ ਸਾਹਿਬ ਇੱਧਰੋਂ ਦੀ ਜਾਣਾ ਤੇ ਰਾਹ 'ਚ ਨਾ ਉਹ ਫੜਨਾ, ਆਟਾ ਫੜਨਾ ਜੀ। ਕਿੰਨੇ ਪੈਸੇ? ਨਹੀਂ ਬਜ਼ੁਰਗ, ਪੈਸੇ ਦੱਸੋ ਕਿੰਨੇ?
ਦਮਦਮਾ ਸਾਹਿਬ ਜਾਣਾ ਫਿਰ ਕੋਈ ਪੈਸਾ ਨਹੀਂ। ਵੇਖੋ ਲਿਆਓ ਹੈ ਕਿੱਥੇ ਆ?
ਨਹੀਂ ਨਹੀਂ, ਪਹਿਲੇ ਦੱਸੋ, ਦਮਦਮਾ ਸਾਹਿਬ ਜਾਣਾ ਕੋਈ ਵੀ ਪੈਸਾ ਨਹੀਂ?
ਆਟਾ ਕਿੱਥੇ ਆ?
ਨਹੀਂ ਸਿੰਘ ਸਾਹਿਬ, ਸੇਵਾ ਦੱਸੋ।
ਕੋਈ ਗੱਲ ਨਹੀਂ, ਨਹੀਂ ਕੋਈ ਗੱਲ ਨੀ।
ਨਹੀਂ ਕਿੰਨੇ ਕਿੰਨੇ?
ਜੋ ਆਪਣੀ ਖੁਸ਼ੀ ਨਾਲ ਕਰ ਦੋਗੇ ਸੇਵਾ ਉਹ ਠੀਕ ਹੈ।
ਮਹਾਰਾਜ ਨਾ ਇੱਥੇ ਰਾਹ 'ਚ ਕਿਹੜਾ ਇੱਕ ਦੁਕਾਨ ਆ, ਮਾੜਾ ਜਿਹਾ ਖੜਨਾ ਜੇ, ਠੀਕ ਹੈ ਜੀ?
ਹਾਂ
ਤੇ ਪੈਸੇ ਵੀ ਫਿਰ ਵੀ
ਬੈਠੋ ਬੈਠੋ ਬਾਬਾ ਜੀ, ਮੈਂ ਨਹੀਂ ਪੈਸਾ ਮੰਗਦਾ। ਗੁਰੂ ਕਾ ਮਹਿਲ ਹੋਇਆ, ਦਮਦਮਾ ਸਾਹਿਬ ਹੋਇਆ, ਮੈਂ ਨਹੀਂ ਪੈਸਾ ਕੋਈ ਕੰਮ ਕਰਦਾ।
ਅੱਛਾ, ਕੋਈ ਵੀ ਪੈਸਾ ਨਹੀਂ ਗੁਰਦੁਆਰਾ ਸਾਹਿਬ ਜਾਣ ਦਾ।
ਇਹ ਮੇਰਾ ਅਸੂਲ ਹੈ, ਮੇਰਾ ਅਸੂਲ ਆ।
ਚਲੋ ਚਲੀਏ, ਆਇਓ। ਕਿੰਨੇ ਪੈਸੇ ਕਮਾਏ ਸਵੇਰ ਦੇ?
ਆਪਣੀ ਮਰਜ਼ੀ, ਮੈਂ ਚੱਲਿਆ ਬਾਬਾ ਜੀ ਹੋਣਾ ਘਰੋਂ।
ਅੱਛਾ, ਹੁਣੇ ਤੁਰੇ ਹੋ। ਧਿਆਨ ਨਾਲ, ਧਿਆਨ ਨਾਲ।
ਮੈਂ ਮੈਂ ਤਾਂ ਨਹੀਂ
ਬਾਬੇ ਇੱਕ ਮਿੰਟ ਰੁਕੇ ਰਹ, ਮੈਂ ਸਾਹਮਣੇ ਨਾ ਪੱਗ ਫੜ ਲਿਆਵਾਂ। ਤੇ ਤੁਸੀਂ ਵੀ ਨਹੀਂ ਬੰਨੀ ਪੱਗ?
ਮੈਂ ਇੱਥੇ ਹੀ ਹੈਗਾ, ਕੋਈ ਗੱਲ ਨਹੀਂ ਬਾਬਾ ਜੀ।
ਪੱਗ ਕਿਉਂ ਨਹੀਂ ਬੰਨੀ ਤੁਸੀਂ ਮੈਨੂੰ ਉਸ ਵੇਲੇ?
ਹਾਂਜੀ
ਤੇ ਚੁੰਨੀ ਲਪੇਟੀ ਹੋਈ ਹੈ, ਪੱਗ ਕਿਉਂ ਨਹੀਂ ਬੰਨੀ?
ਬਾਬਾ ਜੀ, ਪਹਿਲੀ ਵਾਰ ਕਿਸੇ ਨੇ ਗੱਲ ਕਹੀ ਹੈ, ਪਹਿਲੀ ਵਾਰ ਕਿਸੇ ਨੇ ਇਹ ਗੱਲ ਕਹੀ ਹੈ।
ਵਾਹਿਗੁਰੂ ਵਾਹਿਗੁਰੂ। ਅੱਛਾ ਜੀ, ਅੱਛਾ ਜੀ, ਅੱਛਾ ਜੀ।
ਜੋ ਤੁਸੀਂ ਕਰ ਦੋਗੇ ਉਹ ਠੀਕ।
ਚਲੋ ਤੇ ਦੋ ਮਿੰਟ ਖੜੋ, ਮੈਂ ਲਿਆਵਾਂ ਸਾਹਮਣੇ ਹੈ, ਦੋ ਮਿੰਟ ਖੜੋ ਸੀ, ਮੈਂ ਆਨਾ।
ਰੱਖ ਲਓ। ਹਾਂ ਜੀ,
ਸੋ ਬਜ਼ੁਰਗਾਂ ਨੇ ਪੱਗ ਨਹੀਂ ਬੰਨੀ ਹੋਈ ਤੇ ਦਸਤਾਰ ਹੈ ਨਹੀਂ ਤੇ ਇੱਕ ਚੁੰਨੀ ਲਪੇਟੀ ਹੋਈ ਹੈ ਸਿਰ ਨੂੰ। ਸੋ ਇੱਕ ਪੱਗ ਲੈ ਰਹੇ ਆ ਹੋਰ, ਤਾਂ ਕਿ ਬਜ਼ੁਰਗਾਂ ਨੂੰ ਪੱਗ ਦੇ ਦਈਏ। ਦਸਤਾਰ ਦੇ ਦੇ ਇੱਕ ਹੋਰ ਆਹ ਦੇ ਦੇ, ਇਹੀ ਇਹੀ ਦੇ ਦੇ। ਛੇ ਮੀਟਰ, ਛੇ ਮੀਟਰ ਕਰਦੀ ਹੈ ਨਾ ਇਹ।
ਵੇਖ ਲਿਆ ਮੈਂ।
ਹੋਰ ਰੰਗੀ ਲਾਲ ਚ ਲੈ ਲਾਂਗੇ।
ਧੰਨਵਾਦ, ਵਾਹਿਗੁਰੂ ਜੀ, ਧੰਨਵਾਦ ਸਿੰਘ ਸਾਹਿਬ, ਧੰਨਵਾਦ। ਸੋ ਬਾਪੂ ਜੀ ਬੈਠੇ ਆ ਤੇ ਸਿਰ ਦੇ ਉੱਤੇ ਦੇਖੋ ਆਹ ਬੁੱਧ ਬੈਠੇ ਆ ਬਾਪੂ ਜੀ, ਤੇ ਇਹਨਾਂ ਨੂੰ ਦਸਤਾਰ ਦੇਣੀ ਹੁਣ ਆਪਾਂ। ਤੇ ਬਾਪੂ ਜੀ ਕਹਿੰਦੇ ਮੈਨੂੰ ਕਦੀ ਕਿਸੇ ਨੇ ਕਿਹਾ ਹੀ ਨਹੀਂ, ਪੁੱਛਿਆ ਹੀ ਨਹੀਂ ਕਦੀ ਦਸਤਾਰ ਬਾਰੇ। ਤੇ ਗੁਰਸਿੱਖਾਂ ਨੂੰ, ਇਸ ਤਰ੍ਹਾਂ ਦੇ ਗੁਰਸਿੱਖਾਂ ਨੂੰ ਦਸਤਾਰਾਂ ਦੇਣੀਆਂ ਚਾਹੀਦੀਆਂ ਜਿਹੜੇ ਲੋੜਵੰਦ ਆ। ਚਲਿਏ ਪਿਆਰਿਓ, ਇੱਕ ਮਿੰਟ, ਇੱਥੇ ਮੈਂ ਇੱਥੇ ਮਾੜਾ ਰੋਕਿਓ ਆ, ਮੇਰੇ ਦੋਸਤ ਦੀ ਦੁਕਾਨ ਰੁਕੋ, ਰੁਕੋ ਇੱਥੇ ਵੀ ਇੱਕ ਕੋਟੀ ਵੀ ਲੈ ਜੀਏ ਨਾਲ ਹੀ, ਰੁਕੋ ਮਾੜਾ ਜਿਹਾ।
ਵੇਖੋ ਨਹੀਂ ਲੈਣਾ ਖੰਡ। ਹਾਂ ਲੋ ਤੁਸੀਂ
ਧੰਨ ਗੁਰੂ ਰਾਮਦਾਸ। ਆ ਜਾਓ, ਆ ਜਾਓ ਪਿਆਰਿਓ, ਆ ਜਾਓ, ਤੇ ਚਾਹ ਪੀ ਆਇਓ। ਇੱਕ ਹੋਰ ਫੜੋ, ਚਲੋ। ਧੰਨ ਗੁਰੂ ਰਾਮਦਾਸ। ਹੋਰ ਪਿਆਰਿਓ ਇੱਧਰ ਆਓ। ਹੁਣ ਮੈਂ ਤੁਹਾਨੂੰ ਕੁਛ ਦੱਸਣਾ ਵਾ, ਠੀਕ ਹੈ ਪਿਆਰਿਓ?
ਪਹਿਲੀ ਚੀਜ਼ ਤੇ ਆ ਕਿ ਤੁਹਾਡੇ ਵਾਸਤੇ ਆ ਦਸਤਾਰ, ਠੀਕ ਹੈ ਜੀ?
ਠੀਕ ਹੈ।
ਦਸਤਾਰ ਨਹੀਂ ਹੈਗੀ ਹੈ?
ਨਹੀਂ,
ਨਹੀਂ ਹੈਗੀ। ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਰਾਮਦਾਸ, ਵਾਹਿਗੁਰੂ ਵਾਹਿਗੁਰੂ।
ਮੈਂ ਕੋਈ ਕਹਿ ਮੈਂ ਸ਼ਰਤ ਕਰਕੇ ਖੜੀ ਹਾਂ
ਹੈ ਹੀ ਨਹੀਂ, ਚਾਹੀਦੀ ਸੀ, ਵਾਹਿ ਹੈਗੀ ਵੀ ਨਹੀਂ।
ਚਾਹੀਦੀ ਸੀ, ਮੇਰੇ ਕੋਲ ਹੈ ਵੀ ਨਹੀਂ ਕੋਈ ਨਾ।
ਧੰਨ ਗੁਰੂ ਰਾਮਦਾਸ,
ਤੇ ਇਸ ਤੋਂ ਸਿਵਾ ਕੋਈ ਹੋਰ ਮਾੜਾ ਮੋਟਾ ਪਰਨਾ ਹੋਏਗਾ, ਇਹੋ ਜਿਹਾ ਹੀ ਹੋਏਗਾ ਤੇ ਇਹੋ ਜਿਹਾ ਨਹੀਂ ਹੈਗਾ।
ਹੈ ਹੀ ਨਹੀਂ। ਹਾਂ ਹੂੰ ਕੱਪੜਾ, ਚਲੋ ਕੋਈ ਕੋਈ ਗੱਲ ਨਹੀਂ।
ਠੀਕ ਹੈ
ਹੂੰ ਚਲੋ ਭਾਜੀ, ਇੱਕ ਨਾ ਸਵੈਟਰ ਦਿਓ ਬਜ਼ੁਰਗਾਂ ਨੂੰ, ਲਿਆਓ ਪਿਆਰਿਓ। ਇਹ ਇੱਕ ਤੁਹਾਡੇ ਵਾਸਤੇ ਇੱਕ ਲਈ ਹੈ, ਇਹ ਤੁਸੀਂ ਹੁਣ ਦਸਤਾਰ ਬੰਨੀ, ਚੁੰਨੀ ਨਹੀਂ ਬੰਨੀ, ਠੀਕ ਹੈ ਜੀ?
ਠੀਕ।
ਭਾਈ ਸਵੈਟਰ ਦਿਓ ਉਹਨਾਂ ਨੂੰ, ਲਿਆਓ। ਇਹ ਕੋਈ ਸਵੈਟਰ ਲਓ ਤੁਹਾਡੇ ਵਾਸਤੇ ਨਾ, ਸਵੈਟਰ ਵੀ ਆਪਾਂ ਲੈਣੇ ਬਜ਼ੁਰਗੋ। ਆਹ ਸਵੈਟਰ ਪਾਓ ਆੜਾ ਕਿ ਆਹ ਪਾਣਾ ਵਾ, ਦੱਸੋ? ਆਹ ਪਾਣਾ, ਆਹ ਪਾ ਲਓ। ਚਲੋ ਸਵੈਟਰ ਪਾਓ। ਧੰਨ ਗੁਰੂ ਰਾਮਦਾਸ ਜੀ। ਸਵੈਟਰ ਵੀ ਨਹੀਂ ਹੈਗਾ ਹੈ ਰਾਮਦਾਸ ਜੀ। ਤੇ ਲੋ ਤਾਂ ਬਾਬਾ ਜੀ, ਆਹ ਚਾਹੀਦਾ ਕਿ ਆੜਾ ਚਾਹੀਦਾ? ਇਹ ਗਰਮ ਹੈਗਾ ਜੀ, ਥੱਲੋਂ ਤੁਹਾਨੂੰ ਗਾਂਹ ਠੰਡ ਦੇ ਵਿੱਚ ਇਹ ਵਧੀਆ ਰਹੂਗਾ। ਦੱਸੋ ਹੁਣ ਬਾਬਾ ਜੀ, ਐਨਕ ਲਾਓ।
ਲਾ ਕੇ ਵੀ ਸਮਾਂ ਲਗਾ ਨਹੀਂ।
ਹਾਂ, ਅੱਜ ਤੇ ਵੇਖੋ ਯਾਰ
ਠੀਕ ਹੈ।
ਵੇਖਿਓ ਆ ਸ਼ੀਸ਼ੇ ਵੇਖੋ, ਸ਼ੀਸ਼ੇ।
ਹੂੰ, ਠੀਕ ਹੈ।
ਹੈਂ, ਵਾਹ ਜੀ ਵਾਹ। ਮੈਂ ਵੇਖਾਂ ਗਿਆ ਹੈਂ। ਚਲੋ ਫਤਿਹ ਬੁਲਾ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਠੀਕ ਹੈ ਪਿਆਰਿਓ, ਇਹ ਤੁਹਾਡੀ ਪੱਗ ਆ, ਤੁਹਾਡੇ ਵਾਸਤੇ ਦਸਤਾਰ ਹੈ ਜੀ, ਤੇ ਤੁਹਾਡੇ ਕੱਪੜੇ। ਮੇਰੇ ਕੋਲ ਨਾ ਬੁਲਟ ਹੈਗਾ ਵਾ, ਉਹ ਸਾਹਮਣੇ ਬਾਹਰ ਖੜਾ ਬੁਲਟ ਆ ਮੇਰਾ, ਤੇ ਮੈਂ ਸਿਰਫ ਤੁਹਾਨੂੰ ਵੇਖ ਕੇ ਜਾਣ ਬੁੱਝ ਕੇ ਬ੍ਰੇਕ ਮਾਰ ਲਈ ਸੀ। ਠੀਕ ਹੈ ਪਿਆਰਿਓ?
ਹਾਂ, ਹੁਣ ਮੈਂ ਤੁਹਾਨੂੰ ਛੱਡ ਕੇ ਆਵਾਂ ਉੱਥੇ।
ਨਹੀਂ, ਮੈਂ ਨਹੀਂ, ਮੈਂ ਨਹੀਂ ਕਿਤੇ ਜਾਣਾ ਹੈਗਾ, ਮੈਂ ਨਹੀਂ ਕਿਤੇ ਜਾਣਾ। ਮੈਂ ਸਿਰਫ ਤੁਹਾਨੂੰ ਵੇਖ ਕੇ ਤੁਹਾਡੇ ਸਿਰ ਤੇ ਜਿਹੜੀ ਦਸਤਾਰ ਬੰਨੀ ਨਾ ਤੁਸੀਂ, ਇੱਕ ਚੁੰਨੀ ਲਪੇਟੀ ਹੋਈ ਹੈ, ਮੈਂ ਇਹਨੂੰ ਵੇਖ ਕੇ ਬ੍ਰੇਕ ਮਾਰੀ ਹੈ।
ਹਾਂ ਹਾਂ ਹਾਂ, ਮੈਂ ਮੈਂ ਤੁਹਾਨੂੰ ਕਿਸੇ ਵੀ ਹੈ ਵੀ ਨਹੀਂ ਮੇਰੇ ਕੋਲ ਇਸ ਤੋਂ ਸਿਵਾ ਇੱਕ ਹੋਰ ਪਰਨਾ ਨੀਲਾ ਰੰਗ ਦਾ।
ਮੈਨੂੰ ਲੱਗਾ ਤੁਹਾਨੂੰ ਦਸਤਾਰ ਦੀ ਲੋੜ ਹੈਗੀ ਹੈ। ਹੈਗੀ ਸੀ ਲੋੜ? ਦਸਤਾਰ ਹੀ ਨਹੀਂ ਹੈਗੀ ਇੱਕ। ਅੱਛਾ, ਆਹਾ, ਵਾਹਿਗੁਰੂ ਵਾਹਿਗੁਰੂ।
ਹਾਂ ਬਸ ਤੇ
ਤੇ ਮਤਲਬ ਲੋੜ ਹੈਗੀ ਸੀ ਹਨਾ। ਚਲੋ ਕੋਈ ਗੱਲ ਨਹੀਂ, ਮਹਾਰਾਜ ਨੇ ਹੁਕਮ ਲਾਇਆ ਸੀ ਤੇ ਤੁਹਾਨੂੰ ਦੇ ਦਿੱਤੀ ਹੈ। ਠੀਕ ਹੈ ਪਿਆਰਿਓ, ਚਲੋ ਠੀਕ ਹੈ ਪਿਆਰਿਓ, ਤੁਸੀਂ ਹੁਣ ਚਲੇ ਜਾਓ। ਹੈਂ, ਹਾਂ ਚਲੋ ਓਕੇ। ਖਾਲਸਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਜੀ। ਸੋ ਭਾਈ ਸਾਹਿਬ ਕਹਿੰਦੇ ਮੇਰੇ ਕੋਲ ਦਸਤਾਰ ਨਹੀਂ ਸੀ ਹੈਗੀ। ਸੋ ਅਜਿਹੇ ਗੁਰਸਿੱਖਾਂ ਨੂੰ ਦਸਤਾਰਾਂ ਦੇਣੀਆਂ ਬਣਦੀਆਂ ਜਿਨ੍ਹਾਂ ਦੀਆਂ ਦਸਤਾਰਾਂ ਪਾਟੀਆਂ ਨੇ, ਜਿਨ੍ਹਾਂ ਦੇ ਕੋਲ ਹੈ ਨਹੀਂ, ਜਿਨ੍ਹਾਂ ਦੀਆਂ ਦਸਤਾਰਾਂ ਗੰਦੀਆਂ ਨੇ। ਅਸੀਂ ਦਸਤਾਰਾਂ ਦੇ ਵੀ ਲੰਗਰ ਲਾਉਂਦੇ ਹਾਂ ਤੇ ਕਈਆਂ ਨੂੰ ਐਵੇਂ ਹੀ ਦੇਈ ਜਾਂਦੇ ਹਾਂ। ਜਿੱਥੇ ਦੇਣਾ ਬਣਦਾ ਉੱਥੇ ਜ਼ਰੂਰ ਦਿਆ ਕਰੋ, ਅਜਿਹੇ ਗੁਰਸਿੱਖਾਂ ਨੂੰ ਲੋੜ ਹੈ। ਠੀਕ ਹੈ ਪਿਆਰਿਓ, ਉੱਥੇ ਦਿਆ ਕਰੋ ਜਿੱਥੇ ਲੋੜ ਹੈ। ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਹੁਕਮ ਲਾਇਆ ਸੀ, ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਰਹਿਨੁਮਾਈ ਦੇ ਵਿੱਚ ਇਸ ਬਜ਼ੁਰਗ ਦੀ ਅਸੀਂ ਮਦਦ ਕੀਤੀ ਹੈ। ਸੋ ਸਿੰਘੋ, ਅਜਿਹੇ ਬਜ਼ੁਰਗਾਂ ਦੀ ਮਦਦ ਕਰੋ ਜਿਨ੍ਹਾਂ ਨੂੰ ਲੋੜ ਹੈ, ਜਿਨ੍ਹਾਂ ਨੂੰ ਦਿੱਤਾ ਗੁਰੂ ਲੇਖੇ ਹੋਵੇ। ਸੋ ਕਿੰਨੇ ਖੁਸ਼ ਨੇ ਬਜ਼ੁਰਗ ਜਾਂਦੇ ਹੋਏ, ਦੇਖੋ ਕਿੰਨੀ ਕਾਹਲੀ ਕਾਹਲੀ ਜਾ ਰਹੇ, ਦੇਖੋ। ਵਾਹ ਜੀ ਵਾਹ, ਵਾਹਿਗੁਰੂ ਵਾਹਿਗੁਰੂ।